ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਤੁਹਾਨੂੰ Child and Development and Pedagogy ਦੇ ਵਿੱਚੋਂ ਵਾਧੇ ਐਂਡ ਵਿਕਾਸ ਦੇ ਨਿਯਮ ਦੱਸਣ ਜਾ ਰਹੀ ਹਾਂ ਜੀ। ਠੀਕ ਹੈ ਜੀ, ਵਾਧੇ ਔਰ ਵਿਕਾਸ ਦੇ ਕੀ ਨਿਯਮ ਹੁੰਦੇ ਆ? ਪ੍ਰਤੀਰੂਪ। ਵਿਕਾਸ ਸਾਰੇ ਮਨੁੱਖਾਂ ਵਿੱਚ ਖਾਸ ਕ੍ਰਮ ਵਿੱਚ ਹੁੰਦਾ ਹੈ। ਜਿਹੜਾ ਵਿਕਾਸ ਹੁੰਦਾ ਜੀ, ਸਾਰੇ ਮਨੁੱਖਾਂ ਵਿੱਚ ਖਾਸ ਕ੍ਰਮ ਦੇ ਵਿੱਚ ਹੁੰਦਾ। ਵਿਕਾਸ ਹੈ ਜਿਹੜਾ ਉੱਪਰ ਤੋਂ ਹੇਠਾਂ ਵੱਲ ਨੂੰ ਹੁੰਦਾ, ਕੇਂਦਰ ਤੋਂ ਬਾਹਰ ਵੱਲ ਨੂੰ ਹੁੰਦਾ ਅਤੇ ਮੱਧ ਤੋਂ ਬਾਹਰ ਵੱਲ ਨੂੰ ਹੁੰਦਾ। ਨੇੜੇ ਤੋਂ ਦੂਰ ਵੱਲ ਦੀਆਂ ਚੀਜ਼ਾਂ ਵੱਲ ਵਿਕਾਸ ਹੁੰਦਾ ਜੀ। ਠੀਕ ਹੈ, ਅਤੇ ਵਿਕਾਸ ਹੈ ਜਿਹੜਾ ਆਪਣੇ ਵਿ ਵਿਵਹਾਰ 'ਤੇ ਵੀ ਲਾਗੂ ਹੁੰਦਾ। ਠੀਕ ਹੈ ਜੀ, ਆਪਣਾ ਜਿਹੜਾ ਨੇਚਰ ਹੈ ਉਹ ਕਿਸ ਤਰ੍ਹਾਂ ਦਾ, ਤਾਂ ਉਹ ਵੀ ਚੇਂਜ ਹੁੰਦਾ ਰਹਿੰਦਾ। ਠੀਕ ਹੈ ਨਾ, ਉਹਦੇ ਵਿੱਚ ਵੀ ਦੇਖੋ ਵਿਕਾਸ ਹੁੰਦਾ ਰਹਿੰਦਾ ਜੀ। ਠੀਕ ਹੈ, ਵਿਕਾਸ ਸਧਾਰਨ ਤੋਂ ਵਿਸ਼ੇਸ਼ ਵੱਲ ਹੁੰਦਾ, ਪੂਰਨ ਤੋਂ ਹਿੱਸੇ ਵੱਲ ਵਿਕਾਸ ਹੁੰਦਾ ਹੈ। ਇਹ ਹੈ ਜਿਹੜੀ ਇੱਕ ਨਿਰੰਤਰ ਪ੍ਰਕਿਰਿਆ ਹੈ ਜੀ, ਚੱਲਦੀ ਰਹਿੰਦੀ ਹੈ ਵਿਕਾਸ ਦੀ ਪ੍ਰਕਿਰਿਆ। ਇਸ ਵਿੱਚ ਇੱਕ ਪੜਾਅ ਵਿੱਚ ਸਿੱਖੀ ਗੱਲ ਹੈ ਜਿਹੜੀ ਦੂਜੇ ਪੜਾਅ ਵਿੱਚ ਜਾਈ ਜਾਂਦੀ ਹੈ ਜੀ। ਠੀਕ ਹੈ, ਵਿਕਾਸ ਮੁੱਢਲੇ ਸਾਲਾਂ ਵਿੱਚ ਤੇਜ਼ੀ ਨਾਲ ਹੁੰਦਾ, ਪਹਿਲੇ ਤਿੰਨ ਸਾਲਾਂ ਵਿੱਚ ਹੀ ਤੇਜ਼ੀ ਨਾਲ ਹੁੰਦਾ ਜੀ। ਪਹਿਲੇ ਤਿੰਨ ਸਾਲਾਂ ਵਿੱਚ ਪੰਜਾਹ ਪਰਸੈਂਟ ਵਿਕਾਸ ਜਿਹੜਾ ਬੱਚੇ ਦਾ ਹੋ ਜਾਂਦਾ ਜੀ। ਛੇ ਸਾਲ ਤੱਕ ਸੱਠ ਪਰਸੈਂਟ ਵਿਕਾਸ ਹੋ ਜਾਂਦਾ ਜੀ। ਵਿਕਾਸ ਵਿੱਚ ਵਿਅਕਤੀਗਤ ਭਿੰਨਤਾ ਹੈ। ਠੀਕ ਹੈ ਜੀ, ਵਿਅਕਤੀਗਤ ਭਿੰਨਤਾ ਦਾ ਮਤਲਬ ਇਹ ਹੈ ਜੀ, ਹੁਣ ਦੇਖੋ ਹਰ ਵਿਅਕਤੀ ਵਿੱਚ ਜਿਹੜਾ ਵਿਕਾਸ ਉਹ ਸੇਮ ਨਹੀਂ ਹੁੰਦਾ। ਠੀਕ ਹੈ, ਜਿਵੇਂ ਕਲਾਸ 'ਚ ਬੱਚੇ ਹੁੰਦੇ ਆ, ਕੋਈ ਜ਼ਿਆਦਾ ਤੇਜ਼ੀ ਨਾਲ ਸਿੱਖ ਲੈਂਦਾ, ਕੋਈ ਥੋੜ੍ਹਾ ਹੌਲੀ ਸਿੱਖਦਾ। ਠੀਕ ਹੈ ਜੀ, ਤਾਂ ਇਸ ਤਰ੍ਹਾਂ ਇਹਨਾਂ ਦੇ ਵਿੱਚ ਭਿੰਨਤਾ ਪਾਈ ਜਾਂਦੀ ਹੈ ਵਿਕਾਸ 'ਚ। ਹਰੇਕ ਵਿਅਕਤੀ ਦੂਜੇ ਵਿਅਕਤੀ ਨਾਲੋਂ ਭਿੰਨ ਹੁੰਦਾ। ਜਿਹੜਾ ਕੋਈ ਵੀ ਬੱਚਾ ਹੋਵੇ ਜੀ, ਵਿਅਕਤੀ ਹੋਵੇ, ਉਹ ਇੱਕ ਦੂਜੇ ਨਾਲੋਂ ਭਿੰਨ ਹੁੰਦਾ, ਅਲੱਗ ਹੁੰਦਾ। ਕਿਸ ਵਿੱਚ ਕੋਈ ਖੂਬੀ ਖਾਸੀਅਤ ਹੁੰਦੀ ਹੈ ਜੀ, ਕਿਸ ਵਿੱਚ ਕੋਈ ਹੁੰਦੀ ਹੈ। ਠੀਕ ਹੈ ਜੀ, ਵਿਕਾਸ ਬਾਰੇ ਭਵਿੱਖਬਾਣੀ ਕੀਤੀ ਜਾ ਸਕਦੀ ਹੈ। ਹਾਂਜੀ, ਜਦੋਂ ਆਪਾਂ ਕਿਸੇ ਬੱਚੇ ਨੂੰ ਦੇਖਦੇ ਹਾਂ ਜਾਂ ਕੋਈ ਚੰਗਾ ਪੜ੍ਹਦਾ ਹੈ ਜਾਂ ਕਲਾਸ ਦੇ ਵਿੱਚ ਕੋਈ ਗੋਡ ਗਿਫਟਡ ਬੱਚਾ ਹੁੰਦਾ ਜੀ, ਤਾਂ ਆਪਾਂ ਇਹੋ ਜਿਹੇ ਬੱਚੇ ਦੀ ਭਵਿੱਖਬਾਣੀ ਕਰ ਲੈਂਦੇ ਹਾਂ ਕਿ ਇਹ ਬੱਚਾ ਅੱਗੇ ਜਾ ਕੇ ਇਹ ਕਰੂਗਾ ਜਾਂ ਇਹ ਐਵੇਂ ਕਰ ਸਕਦਾ ਜਾਂ ਐਵੇਂ ਕਰੂਗਾ। ਠੀਕ ਹੈ ਜੀ, ਨੈਕਸਟ ਹੈਗਾ ਜੀ ਵਾਧਾ। ਠੀਕ ਹੈ ਜੀ, ਸਧਾਰਨ ਸ਼ਬਦਾਂ ਵਿੱਚ ਵਾਧਾ ਸ਼ਬਦ ਦਾ ਅਰਥ ਹੈ ਪਰਿਪੱਕਤਾ। ਠੀਕ ਹੈ ਜੀ, ਵਾਧਾ ਜਿਹੜੇ ਆ ਇੱਕ ਅੰਦਰੂਨੀ ਪ੍ਰਕਿਰਿਆ ਜੀ। ਠੀਕ ਹੈ ਜੀ, ਜਿਸ ਦੇ ਫਲਸਰੂਪ ਜੀਵ ਵਿੱਚ ਸਰੀਰਕ ਪਰਿਵਰਤਨ ਹੁੰਦਾ ਹੈ। ਵਾਧੇ ਦੇ ਨਾਲ ਬੱਚੇ ਦੇ ਵਿੱਚ ਜੀ ਸਰੀਰਕ ਪਰਿਵਰਤਨ ਹੁੰਦਾ। ਠੀਕ ਹੈ, ਜਿਵੇਂ ਬੱਚੇ ਦਾ ਘਾ ਭਾਰ ਵੱਧ ਜਾਂਦਾ ਜੀ, ਹਾਈਟ ਕੱਦ ਵੱਧ ਜਾਂਦਾ, ਠੀਕ ਹੈ। ਵਾਧੇ ਦੇ ਕਾਰਨ ਸਰੀਰ ਸਰੀਰਕ ਸੰਰਚਨਾ ਵਿੱਚ ਪਰਿਵਰਤਨ ਆਉਂਦਾ, ਜਿਹੜੀ ਸਰੀਰ ਦੀ ਸੰਰਚਨਾ ਉਹਦੇ ਵਿੱਚ ਪਰਿਵਰਤਨ ਆਉਂਦਾ। ਪਰਿਪੱਕਤਾ ਅਤੇ ਉਮਰ ਵਿੱਚ ਵਧਣਾ ਵਾਧੇ ਦਾ ਨਤੀਜਾ ਹੈ। ਇਹ ਵਿਅਕਤੀ ਦੇ ਸਰੀਰ ਵਿੱਚ ਹੋਣ ਵਾਲੇ ਅਜਿਹੇ ਪਰਿਵਰਤਨ ਹਨ ਜਿਨ੍ਹਾਂ ਦਾ ਸਿੱਖਣ ਨਾਲ ਅਤੇ ਤਜਰਬਿਆਂ ਦਾ ਕੋਈ ਸੰਬੰਧ ਨਹੀਂ ਹੁੰਦਾ। ਹਾਂਜੀ, ਜਿਹੜਾ ਵਾਧਾ ਹੁੰਦਾ ਜੀ ਉਹਦਾ ਆਪਣੇ ਤਜਰਬਿਆਂ ਦੇ ਨਾਲ, ਸਿੱਖਣ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਠੀਕ ਹੈ ਜੀ, ਹੁਣ ਵਾਧੇ ਅਤੇ ਵਿਕਾਸ ਨੂੰ ਜੀ ਦੇਖੋ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਪ੍ਰਭਾਵਿਤ ਕਰਦੀਆਂ ਨੇ, ਇਹਨਾਂ ਬਾਰੇ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਜੀ। ਸਭ ਤੋਂ ਪਹਿਲਾਂ ਹੈਗਾ ਜੀ ਭੋਜਨ। ਠੀਕ ਹੈ ਜੀ, ਹੁਣ ਦੇਖੋ ਜਿਹੋ ਜਿਹਾ ਬੱਚਾ ਭੋਜਨ ਕਰੂਗਾ, ਜਿਹੋ ਜਿਹੀ ਵਧੀਆ ਡਾਈਟ ਲਊਗਾ, ਤਾਂ ਉਹਦੀ ਜਿਹੜੀ ਪਰ ਸਿਹਤ ਹੋਊਗੀ, ਠੀਕ ਹੈ ਜੀ, ਹਾਈਟ ਹੋਊਗੀ, ਕੱਦ ਹੋਊਗਾ, ਭਾਰ ਹੋਊਗਾ, ਤਾਂ ਉਸਦੇ ਹਿਸਾਬ ਨਾਲ ਵਧੂਗਾ।
ਠੀਕ ਹੈ ਜੀ। ਬਾਕੀ ਹੈਗਾ ਸਰੀਰਕ ਕਸਰਤਾਂ। ਹੁਣ ਦੇਖੋ, ਜਿਹੜਾ ਬੱਚਾ ਸਰੀਰਕ ਕਸਰਤਾਂ ਕਰੂਗਾ ਜੀ, ਉਹਦੀ ਹਾਈਟ ਵੀ ਲੰਬੀ ਹੋਊਗੀ, ਠੀਕ ਹੈ ਜੀ, ਉਹਦੀ ਜਿਹੜੀ ਬਾਡੀ ਆ ਮਜ਼ਬੂਤ ਰਹੂਗੀ, ਠੀਕ ਹੈ ਜੀ। ਨੈਕਸਟ ਹੈਗਾ ਵਾਤਾਵਰਨ। ਹੁਣ ਦੇਖੋ, ਆਪਾਂ ਜਿਹੇ ਜਿਹੇ ਵਾਤਾਵਰਨ 'ਚ ਰਹਾਂਗੇ, ਆਪਾਂ ਉਹੋ ਜਿਹੇ ਬਣਾਂਗੇ, ਉਹੋ ਜਿਹੇ ਗੁਣ ਆਪਾਂ ਆਸ-ਪਾਸ ਆਪਣੇ ਤੋਂ ਸਿੱਖਾਂਗੇ, ਠੀਕ ਹੈ ਜੀ। ਲਿੰਗੀ ਭਿੰਨਤਾ ਕਿਵੇਂ ਹੈ ਜੀ? ਜਿਹੜੀਆਂ ਲੜਕੀਆਂ ਹੁੰਦੀਆਂ, ਲੜਕੀਆਂ ਤੋਂ ਪਹਿਲਾਂ ਸਿੱਖ ਲੈਂਦੀਆਂ ਨੇ, ਠੀਕ ਹੈ। ਜਿਹੜੀਆਂ ਲੜਕੀਆਂ ਹੁੰਦੀਆਂ ਨੇ ਜੀ, ਜਲਦੀ ਭਾਵੁਕ ਹੋ ਜਾਂਦੀਆਂ ਨੇ, ਲੜਕੀਆਂ ਜਿਹੜੇ ਘੱਟ ਭਾਵੁਕ ਹੁੰਦੇ। ਜਾਤੀ ਅਤੇ ਸੱਭਿਆਚਾਰ। ਹਾਂਜੀ, ਵਾਧੇ ਦੇ ਵਿਕਾਸ 'ਤੇ ਜੀ ਆਪਣੀ ਜਾਤੀ ਅਤੇ ਸੱਭਿਆਚਾਰ ਦਾ ਵੀ ਬਹੁਤ ਡੂੰਘਾ ਪ੍ਰਭਾਵ ਪੈਂਦਾ। ਇੱਕ ਜੀ ਬੁੱਧੀ, ਬੁੱਧੀ ਦਾ ਵੀ ਵਾਧੇ ਦੇ ਵਿਕਾਸ 'ਤੇ ਜੀ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਹਾਂਜੀ, ਹੋਪ ਸੋ ਤੁਹਾਨੂੰ ਵਾਧੇ ਦੇ ਵਿਕਾਸ ਦਾ ਇਹ ਜਿਹੜਾ ਟੋਪਿਕ ਹੈ, ਨਿਯਮ ਤੇ ਪ੍ਰਭਾਵਿਤ ਕਰਨ ਵਾਲੇ ਕਾਰਨ ਨੇ ਵਾਧੇ ਦੇ ਵਿਕਾਸ ਨੂੰ ਜੀ, ਸਮਝ ਆਏ ਹੋਣਗੇ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you ਜੀ, ਧੰਨਵਾਦ।